ਜੀ ਵੀਰਿਓ, ਹੁਣ ਆਪਾਂ ਪਹੁੰਚ ਗਏ Sandhu Singh sangria ਤੇ ਇਹ ਦੋਨੋਂ ਪਾਸੇ ਜੈਕ ਲੱਗੇ ਹੋਏ ਨੇ, ਤੁਸੀਂ ਫੋਲਡ ਕਰ ਸਕਦੇ ਹੋ। ਨੇ ਚੌਦਾਂ ਚੌਦਾਂ ਦਾ ਸੈੱਟ ਆ ਜੀ ਤੇ ਇਹਨੂੰ ਟਰੈਕਟਰ ਤੇ ਅੱਗੇ ਆ ਗਈ ਇਹਨਾਂ ਦੀ ਆ ਸਿੰਪਲ ਹੈਰੋ ਜੀ, ਠਾਪਰ ਡਿਸਕ ਹੈਰੋ, ਇਹਦਾ ਤਹਿਲਕਾ ਮਚਾਇਆ ਪਿਆ। ਇਹ ਹੈ ਕੋਈ ਵੀ ਹੈਰੋ ਨਹੀਂ ਚੱਲਦੀ ਉੱਥੇ ਇਹ ਹੈਰੋ ਚੱਲਦੀ ਆ। ਇਹਦੀ ਮਤਲਬ ਇੰਨੀ ਡੂੰਘਾਈ 'ਚ ਇਹ ਚੱਲਦੀ ਆ। ਮਤਲਬ ਜਿਵੇਂ ਆਪਾਂ ਤਵੀਆਂ ਖੋਲ ਕੇ ਚਲਾਉਣੇ, ਜਿਵੇਂ ਉਹ ਖੁੱਲੀਆਂ ਹੋਈਆਂ ਨੇ, ਉੱਕਣ ਲੋੜ ਨਹੀਂ, ਇਹ ਸਿੱਧੀਆਂ ਹੀ ਚੱਲਣਗੀਆਂ। ਤੇ ਪੂਰੇ ਖੜ ਕੇ ਦੇਖੋ ਵੀ ਕਿੰਨਾ ਟੇਢਾ ਤਵਾ ਇਹ। ਦੇਖੋ ਤੁਸੀਂ ਕਿੱਥੇ ਮਿੱਟੀ ਚ, ਹਾਂ ਕਿੱਥੇ ਮਿੱਟੀ ਚੱਕ ਚੱਕ ਕੇ ਮਾਰਨੀਆਂ ਦੇਖ ਲਓ ਇਹਨੇ। ਕੱਦੂ ਵਾਲੀ ਇਹ ਫੋਲਡ ਹੁੰਦੀ ਆ, ਇਹ ਉਰੋਂ ਪੈ ਜਾਣੀ ਆ ਜੀ। ਅੱਗੇ ਆ ਗਈ ਇਹਨਾਂ ਦੀ ਜੀ ਦਸ ਦਸ ਦਾ ਸੈੱਟ, ਇਹ ਮਗਰ ਟਾਇਰਾਂ ਵਾਲਾ ਸਿੰਪ ਕਰਾਹ ਇਹਦਾ ਹੈਗਾ ਜੀ ਢਾਈ ਕੁਆਂਟਲ ਦਾ ਕਰਾਹ ਇਹ ਆ ਗਿਆ ਜੀ ਜਿੰਦਰਾ, ਇਹਦਾ ਦੋ ਕੁਆਂਟਲ ਪੈਂਤੀ ਕਿਲੋ weight ਆ ਜੀ। ਇਹ ਹੈਗੇ ਨੇ ਸੱਤ ਸੱਤ ਦੇ ਤੋਤਾ ਹਲ। ਤੁਸੀਂ ਆ ਸਤਾਰਾਂ ਦਾ ਸੈੱਟ ਦੇਖ ਲਓ, ਅੱਠ ਕੁਆਂਟਲ ਪੱਚੀ ਕਿਲੋ weight ਕੱਲਾ ਹਲਾ ਹਲਾਂ ਦਾ ਇੱਕ। ਜੀ ਵੀਰਿਓ, ਹੁਣ ਆਪਾਂ ਪਹੁੰਚ ਗਏ Sandhu Singh sangria ਤੇ ਇਹਨਾਂ ਦੇ ਕੀ ਕੀ ਇੰਪਲੀਮੈਂਟ ਆਉਂਦੇ ਨੇ ਤੁਹਾਨੂੰ ਸਾਰੇ ਦਿਖਾਉਣੇ ਆ। ਠੀਕ ਹੈ ਜੀ, ਫਸਟ ਆਫ ਪਹਿਲੇ ਨੰਬਰ ਤੇ ਇਹਨਾਂ ਦੀ ਹੈਰੋ ਆ ਜੀ, ਦੋ ਹਜ਼ਾਰ ਚੌਵੀ ਮਾਡਲ, ਸੈਂਟਰ ਟਾਇਰਾਂ ਵਾਲੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਫੁੱਲ ਹੈਵੀ ਦੇ ਵਿੱਚ, ਕੋਈ ਪਾਸਿਓਂ ਇਹਦੀ ਕੋਈ ਕੱਚ ਨਹੀਂ ਛੱਡੀ ਵੀ ਇਹਨਾਂ ਨੇ। ਇਹ ਦੋਨੋਂ ਪਾਸੇ ਜੈਕ ਲੱਗੇ ਹੋਏ ਨੇ, ਤੁਸੀਂ ਫੋਲਡ ਕਰ ਸਕਦੇ ਹੋ ਜੇ ਰਸਤਾ ਕੋਈ ਕਿਤੇ ਵੀ ਤੁਸੀਂ ਲੈ ਕੇ ਜਾਣੀ ਆ, ਕਿਉਂਕਿ ਇਹਦੀ ਫਿਰ ਨਹੀਂ ਚੜਾਈ ਬਹੁਤ ਵੱਧ ਜਾਂਦੀ ਆ। ਇਹ ਹੈਗੀ ਆ ਜੀ ਤਿੰਨ ਛੇ ਨੌ ਗਿਆਰਾਂ ਪੰਦਰਾਂ ਪੰਦਰਾਂ ਸੈੱਟ ਆ ਜੀ, ਸੌਰੀ ਪੰਦਰਾਂ ਅਠਾਈ ਡਿਸਕਾਂ ਨੇ, ਚੌਦਾਂ ਚੌਦਾਂ ਦਾ ਸੈੱਟ ਆ ਜੀ। ਤੇ ਇਹਨੂੰ ਟਰੈਕਟਰ ਚਾਹੀਦਾ ਸੱਤਰ ਐਚ ਪੀ ਤੇ ਊਂ ਵੈਸੇ ਹੈਗੀ ਚੌਵੀ ਕੁਆਂਟਲ ਇਹਦਾ weight ਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੈਵੀ, ਚੌਵੀ ਕੁਆਂਟਲ ਟਰੈਕਟਰ ਦਾ weight ਨਹੀਂ ਹੁੰਦਾ ਜਿੰਨਾ ਤਵੀਆਂ ਦਾ weight ਆ। ਤੇ ਇਹ ਰੇਟ ਇਹਦਾ ਵੈਸੇ ਹੈਗਾ ਜੀ ਚਾਰ ਲੱਖ ਪੰਜ ਹਜ਼ਾਰ ਰੁਪਈਆ। ਠੀਕ ਆ ਜੀ, ਤੇ ਅੱਠ ਹਜ਼ਾਰ ਇਹਨਾਂ ਨੇ ਡਿਸਕਾਊਂਟ ਕਰਿਆ ਪਿਆ ਮੇਲੇ ਤੇ, ਤਿੰਨ ਲੱਖ ਸਤਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂ ਜੇ ਤੁਸੀਂ ਬੁੱਕ ਕਰਾਉਂਦੇ ਹੋ। ਠੀਕ ਹੈ ਜੀ, ਡਿਸਟ੍ਰੀਬਿਊਟਰ ਨਾਲ ਚੱਲਣਾ ਹੈ ਸਾਰਾ ਕੁਝ ਟਰੈਕਟਰ ਨੇ, ਜੋ ਡਰਾਈਵਰ ਉੱਪਰ ਬੈਠਾ ਥੱਲੇ ਉਤਰਨ ਦੀ ਲੋੜ ਨਹੀਂ। ਸਾਰੇ ਚਾਰੇ ਫੋਲਡ ਹੋ ਜਾਣੇ ਨੇ ਚਾਰੇ ਪਾਸਿਓਂ ਤੇ ਟਾਇਰ ਤੁਹਾਡੇ ਥੱਲੇ ਲੱਗ ਜਾਣੇ ਨੇ, ਉਹ ਵੀ ਉੱਪਰ ਬੈਠੇ ਤੇ ਹੀ ਲੱਗ ਜਾਣੇ ਨੇ। ਠੀਕ ਆ ਜੀ, ਆਹ ਆ ਗਿਆ ਸੈਂਟਰ ਜੈਕ, ਇਹ ਤੋਂ ਉੱਪਰ ਥੱਲੇ ਹੁੰਦੀ ਆ ਤੇ ਆਹ ਜੈਕ ਲੱਗੇ ਹੋਏ ਨੇ ਇਹ ਫੋਲਡ ਕਰਨ ਨੂੰ, ਜਿਵੇਂ ਉੱਧਰ ਹੋਇਆ ਵਾ ਇੱਕ ਆਹ ਜੈਕ ਆ। ਤੇ ਅੱਗੇ ਆ ਗਈ ਇਹਨਾਂ ਦੀ ਆ ਸਿੰਪਲ ਹੈਰੋ ਜੀ, ਅਠਾਰਾਂ ਦੀ ਹੈਰੋ ਆ ਜੀ। ਇਹਦਾ weight ਹੈਗਾ ਅੱਠ ਕੁਆਂਟਲ ਵੀਹ ਕਿਲੋ, ਇਹ ਹੈਗੀ ਆ ਨੜਿਨਵੇਂ ਹਜ਼ਾਰ ਦੀ। ਇਹਦੀ ਬਸ ਡਿਸਕਾਊਂਟ ਇਹ ਆ ਵੀ ਜੇ ਤੁਸੀਂ ਘਰੇ ਮੰਗਾਉਣੀ ਆ ਤਾਂ ਫ੍ਰੀ ਆਫ ਕਾਸਟ ਤੁਹਾਡੇ ਜਿੱਥੇ ਤੁਸੀਂ ਆਰਡਰ ਕਰੋਗੇ ਤੁਹਾਡੇ ਘਰੇ ਪਹੁੰਚ ਜਾਊ। ਠੀਕ ਆ ਜੀ, ਉਹ ਤੋਂ ਬਾਅਦ ਆ ਗਈ ਆ ਜੀ ਸੁਪਰ ਡਿਸਕ ਹੈਰੋ, ਇਹਦਾ ਤਹਿਲਕਾ ਮਚਾਇਆ ਪਿਆ। ਇਹ ਹੈਰੋ ਇਹੋ ਜਿਹੀ ਆ ਜਿੱਥੇ ਕੋਈ ਵੀ ਹੈਰੋ ਨਹੀਂ ਚੱਲਦੀ ਉੱਥੇ ਇਹ ਹੈਰੋ ਚੱਲਦੀ ਆ। ਇਹਦੀ ਮਤਲਬ ਇੰਨੀ ਡੂੰਘਾਈ 'ਚ ਇਹ ਚੱਲਦੀ ਆ।
ਦੇਖ ਸਕਦੇ ਹੋ ਨਵੀਂ ਟੈਕਨੀਕ ਆ, ਹਲਾਂ ਵਾਂਗ ਇਹਨੇ ਚੱਲਣਾ ਜੀ, ਜਿੰਨਾ ਮਰਜ਼ੀ ਤੁਸੀਂ ਤੇਜ਼ ਚਲਾ ਲਓ। ਬਾਰਾਂ ਕੁਆਂਟਲ ਇਹਦਾ ਵਜਨ ਆ ਜੀ ਹੈਰੋਂ ਦਾ, ਠੀਕ ਹੈ ਜੀ। ਤੇ ਰੇਟ ਹੈਗਾ ਦੋ ਪਚਾਨਵੇਂ, ਪੈਂਹਠ ਐਚ ਪੀ ਇਹਨੂੰ ਟਰੈਕਟਰ ਚਾਹੀਦਾ ਫੋਰ ਬਾਏ ਫੋਰ, ਦੋ ਪਚਾਨਵੇਂ ਰੇਟ ਸੀ ਤੇ ਬਾਈਆਂ ਨੇ ਦਸ ਹਜ਼ਾਰ ਡਿਸਕਾਊਂਟ ਕਰਕੇ ਦੋ ਪਚਾਸੀ ਦੀ ਕਰਤੀ ਜੀ। ਇਹ ਰੂਲਾ ਲੱਗਿਆ ਹੋਇਆ, ਇਹਨੂੰ ਜੈਕ ਸਿਸਟਮ ਲੱਗਿਆ ਹੋਇਆ। ਆਹ ਦੇਖੋ ਜੈਕ ਆ, ਤੁਸੀਂ ਇਹ ਤੋਂ ਨੀਵਾਂ ਕਰਨਾ ਉੱਚਾ ਕਰਨਾ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਇਹ ਮਤਲਬ ਜਿਵੇਂ ਆਪਾਂ ਤਵੀਆਂ ਖੋਲ ਕੇ ਚਲਾਉਂਦੇ, ਜਿਵੇਂ ਉਹ ਖੁੱਲੀਆਂ ਹੋਈਆਂ ਨੇ, ਉੱਕਣ ਲੋੜ ਨਹੀਂ, ਇਹ ਸਿੱਧੀਆਂ ਹੀ ਚੱਲਣਗੀਆਂ। ਤੇ ਤਵੇ ਇੰਨੇ ਟੇਢੇ ਨੇ, ਤੁਸੀਂ ਆਪ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਐਦਾਂ ਹੀ ਚੱਲਣੀਆਂ ਨੇ ਜੀ, ਇਹ ਹਲਾਂ ਵਾਂਗ ਚੱਲਦੀਆਂ ਨੇ। ਇਹ ਤਵਾ ਬਹੁਤ ਟੇਢਾ ਇਹਦਾ ਲੱਗਿਆ ਹੋਇਆ, ਜਿੰਨੇ ਇਹ ਡਲਾ ਭੰਦਾ ਜੀ, ਜੇ ਲੋੜ ਆ ਥੱਲੇ ਕਰ ਲਓ, ਸੁਹਾਗੇ ਦਾ ਕੰਮ ਕਰੂਗਾ ਜੀ ਇਹ ਪੂਰਾ। ਹਾਂ, ਤੇ ਜਿਵੇਂ ਜਿਵੇਂ ਜਾੜੇ ਜੂੜੇ ਨੇ ਉੱਥੇ ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹਨਾਂ ਦੀਆਂ ਰਬੜਾਂ ਪਾਈਆਂ ਹੋਈਆਂ ਨੇ ਜੀ। ਆ ਰਬੜ ਦੇ ਜੰਪ ਦੇ ਦੇਣਾ, ਤਵੇ ਨੂੰ ਉੱਪਰ ਉੱਠ ਖੜਨਾ, ਤਵਾ ਨਹੀਂ ਟੁੱਟਦਾ। ਜਿੰਨੀ ਮਰਜ਼ੀ ਤੇਜ਼ ਚਲਾਈ ਚਲੋ ਹਲਾਂ ਵਾਂਗ, ਇਹਨੂੰ ਕੋਈ ਫਰਕ ਨਹੀਂ, ਓਕਣ ਖੋਲਣ ਦੀ ਲੋੜ ਨਹੀਂ। ਤੁਸੀਂ ਐ ਉਰੇ ਖੜ ਕੇ ਦੇਖੋ ਵੀ ਕਿੰਨਾ ਟੇਢਾ ਤਵਾ ਏ। ਦੇਖੋ ਤੁਸੀਂ ਕਿੱਥੇ ਮਿੱਟੀ ਚ ਹਾਂ ਕਿੱਥੇ ਮਿੱਟੀ ਚੱਕ ਚੱਕ ਕੇ ਮਾਰਨੀਆਂ, ਦੇਖ ਲਓ ਇਹਨੇ ਕਿੰਨਾ ਟੇਢਾ। ਉਹ ਤਵੇ ਦੇਖ ਲਓ, ਇੰਨੇ ਟੇਢੇ ਹੈਗੇ ਨੇ ਕਿਤੇ? ਇਹਦਾ ਬਹੁਤ ਵਧੀਆ ਚੀਜ਼ ਆ ਜੀ, ਹੁਣ ਅੱਗੇ ਅੱਗੇ ਇਹੀ ਚੀਜ਼ਾਂ ਚੱਲਣੀਆਂ ਨੇ।
ਤੇ ਲਾਣ ਵਾਸਤੇ ਪਰਾਲੀ ਵਾਸਤੇ।
ਹਾਂ ਜੀ, ਆ ਪਰਾਲੀ ਪਰੂਲੀ ਜੇ ਕੋ ਮਰਜ਼ੀ ਆ, ਸਭ ਵਿਚਰ ਲਾ ਆਉਂਦੀ ਆ ਜੀ। ਇਹ ਆ ਗਿਆ ਸਿੰਗਲ ਹਲ ਜੀ, ਵੀਹ ਹਜ਼ਾਰ ਦਾ ਹਲ ਆ ਜੀ, ਤੇ ਦੋ ਹਜ਼ਾਰ ਡਿਸਕਾਊਂਟ ਆ, ਅਠਾਰਾਂ ਹਜ਼ਾਰ ਦਾ। ਇਹ ਇਹ ਆ ਗਈ ਇਹਨਾਂ ਦੀ ਸਿੰਪਲ ਹੈਰੋਂ ਨਾ, ਸੌਰੀ ਕੱਦੂ ਵਾਲੀ। ਇਹ ਫੋਲਡ ਹੁੰਦੀ ਆ, ਇਹ ਉਰੋਂ ਪੈ ਜਾਣੀ ਆ ਜੀ, ਤੁਸੀਂ ਐਂ ਇਕੱਠੀ ਕਰਕੇ ਲਿਆ ਸਕਦੇ ਹੋ। ਲਿਫਟ ਤੇ ਚੱਲੂ। ਹਾਂ ਜੀ ਹਾਂ, ਇਹਨੇ ਐਂ ਖੁੱਲੇ ਜਾਣਾ ਤੇ ਉਧਰ ਨੂੰ ਐਂ ਖੁੱਲੇ ਜਾਣਾ। ਜਿਹੜੀ ਆਪਾਂ ਕੱਦੂ ਕਰਦੇ ਆ ਉਹਦੇ 'ਚ ਹੈਰੋਂ ਚੱਲਦੀ ਆ। ਆਹ ਦੇਖੋ ਜੀ, ਇਹ ਉਰੇ ਇਹਨਾਂ ਨੇ ਪਿੰਨ ਪਾਈ ਵੀ ਆ, ਇੱਕ ਆ ਜੈਕ ਲਾਤਾ, ਇਹ ਤੋਂ ਇਹਨੇ ਆਏ ਨੂੰ ਨਿਕਲ ਜਾਣਾ ਤੇ ਉਧਰ ਜੈਕ ਆ ਉਹਨੇ ਪਰੇ ਨੂੰ ਨਿਕਲ ਜਾਣਾ, ਤੇ ਇਹਨੇ ਚੌੜੀ ਹੋ ਕੇ ਪੂਰੀ ਕੱਦੂ 'ਚ ਚੱਲ ਪੈਣਾ। ਜਦੋਂ ਤੁਸੀਂ ਕਿਤੇ ਟਰਾਂਸਪੋਰਟ ਤੇ ਲੈ ਕੇ ਜਾਣੀ ਤਾਂ ਇਹਨੂੰ ਇਕੱਠੀ ਕਰ ਲਓ, ਆਰਾਮ ਨਾਲ ਤੁਸੀਂ ਲਿਆ ਸਕਦੇ ਹੋ। ਟਰੈਕਟਰ ਜਿੰਨੀ ਚੜਾਈ 'ਚ ਇਹਨੇ ਵਗ ਜਾਣਾ, ਇਹ ਇਹਦਾ ਫਾਇਦਾ ਏ। ਨਹੀਂ ਦੇਖੇ ਨਾ ਆਪਾਂ ਨੇ ਬੈਟ ਲਾ ਕੇ ਬਹੁਤ ਦੂਰ ਦੂਰ ਤੋਂ ਚੌੜੀਆਂ ਹੈਰੋ ਕਰੀ ਫਿਰਦੇ ਨੇ, ਕਈ ਵਾਰ ਕੋਈ ਸੌ ਵਿੱਚ ਵੱਜੇ ਐਕਸੀਡੈਂਟ ਹੋਣ ਦਾ ਡਰ ਆ, ਇਸ ਕਰਕੇ ਇਹ ਟੈਕਨੀਕ ਬਹੁਤ ਵਧੀਆ ਜੀ। ਤੇ ਅੱਗੇ ਆ ਗਈ ਇਹਨਾਂ ਦੀ ਜੀ ਦਸ ਦਸ ਦਾ ਸੈੱਟ। ਇਹ ਮਗਰ ਟਾਇਰਾਂ ਵਾਲਾ ਸਿੰਪਲ, ਇਹਦੇ ਵੀ ਜੈਕ ਲੱਗਿਆ ਹੋਇਆ, ਇਹਦੇ ਵੀ ਕੰਟਰੋਲ ਆ ਜਿਹੜਾ ਤੁਸੀਂ ਉੱਤੇ ਬੈਠੇ ਹੀ ਕਰ ਸਕਦੇ ਹੋ, ਠੀਕ ਹੈ ਜੀ। ਦਸ ਦਸ ਦਾ ਸੈੱਟ ਆ ਤੇ ਦਸ ਕੁਆਂਟਲ ਪੰਜਾਹ ਕਿਲੋ weight ਆ ਇਹਦਾ, ਤੇ ਇੱਕ ਲੱਖ ਪਚਵੰਜਾ ਹਜ਼ਾਰ ਦੀ ਹੈਰੋਂ ਆ ਜੀ ਇਹ ਦਸ ਦਸ ਦੀ। ਤੇ ਇਹਦੀ ਬਾਅਦ ਜਿਹੜੀ ਘਰੇ ਪਹੁੰਚ ਆ ਉਹ ਫ੍ਰੀ ਆ, ਮੇਲੇ ਤੇ ਇਹ ਫਰਕ ਆ, ਠੀਕ ਆ ਜੀ। ਇਹਦੇ ਕੱਟ ਤਵੇ ਨੇ ਮੂਹਰੇ ਤੇ ਬਹੁਤ ਜ਼ਿਆਦਾ ਹੈਵੀ ਦਸ ਕੁਆਂਟਲ ਦੀ ਹੈਰੋ ਆ। ਇਹਨੂੰ ਜਦ ਤੁਸੀਂ ਉੱਪਰੋਂ ਖੋਲ੍ਹੇਗੇ ਆਟੋਮੈਟਿਕ ਆ ਟਾਇਰ ਉੱਪਰ ਹੋ ਜਾਣੇ ਨੇ, ਜਦੋਂ ਇਕੱਠੀ ਕਰਨੀ ਹੈ ਟਾਇਰ ਥੱਲੇ ਹੋ ਜਾਣੇ ਨੇ ਜੀ। ਤੇ ਆ ਗਿਆ ਇਹਨਾਂ ਦਾ ਕਰਾਹ ਜੀ, ਇਹਨਾਂ ਦੇ ਸਾਰੇ ਇੰਪਲੀਮੈਂਟ ਬਹੁਤ ਹੈਵੀ ਬਣਾਉਂਦੇ ਨੇ ਇਹ। ਕਰਾਹ ਇਹਦਾ ਹੈਗਾ ਜੀ ਢਾਈ ਕੁਆਂਟਲ ਦਾ ਕਰਾਹ ਏ, ਬਿਆਲੀ ਹਜ਼ਾਰ ਦਾ ਰੇਟ ਆ, ਦੋ ਹਜ਼ਾਰ ਬੁਕਿੰਗ ਮੇਲੇ ਤੇ ਡਿਸਕਾਊਂਟ ਆ ਜੀ।
ਤੇ ਆਹ ਤਵੀ ਵਾਲਾ ਜਿੰਦਾ ਆ ਗਿਆ ਜੀ, ਜਿੰਦਰਾ, ਇਹਦਾ ਦੋ ਕੁਆਂਟਲ ਪੈਂਤੀ ਕਿਲੋ weight ਆ ਜੀ ਤੇ ਪੈਂਤੀ ਹਜ਼ਾਰ ਦਾ ਜੀ। ਇਹ ਦੋ ਕੁਆਂਟਲ ਪੈਂਤੀ ਕਿਲੋ ਵਜਨ ਇਹਦਾ ਜੀ। ਇਹ ਜਿਵੇਂ ਪਲਾਉ ਹਲ ਨੇ, ਇੱਕ ਤਾਂ ਡਬਲ ਵਾਲੇ ਹੁੰਦੇ ਨੇ, ਜੈਕ ਵਾਲੇ ਘੁੰਮਣ ਵਾਲੇ, ਸਿੰਪਲ ਨੇ। ਇਹ ਉੱਪਰ ਫੋਲਡਿੰਗ ਵਾਲੇ ਨਹੀਂ ਹੈਗੇ। ਸਿਰਫ ਚਾਲੀ ਹਜ਼ਾਰ ਦੇ, ਤਿੰਨ ਹਜ਼ਾਰ ਡਿਸਕਾਊਂਟ, ਸੈਂਤੀ ਹਜ਼ਾਰ ਦੇ ਮੇਲੇ ਦੇ ਨੇ ਇਸ ਟਾਈਮ। ਅੱਗੇ ਆ ਗਿਆ ਜੀ ਇਹਨਾਂ ਦੇ ਤੋਤਾ ਹਲ, ਠੀਕ ਆ ਜੀ। ਇਹ ਹੈਗੇ ਨੇ ਸੱਤ ਸੱਤ ਦੇ ਤੋਤਾ ਹਲ ਤੇ ਇਹਦੇ ਤੇ ਸਬਸਿਡੀ ਵੀ ਆ ਚਾਲੀ ਪਰਸੈਂਟ ਜੀ। ਚਾਰ ਕੁਆਂਟਲ ਵੀਹ ਕਿਲੋ weight ਹੈ ਇਹਦਾ, ਪਚਵੰਜਾ ਹਜ਼ਾਰ ਰੇਟ ਆ। ਤੁਸੀਂ ਸਬਸਿਡੀ ਲੈ ਸਕਦੇ ਹੋ, ਚਾਲੀ ਪਰਸੈਂਟ ਇਹਤੇ ਸਬਸਿਡੀ ਆ। ਜਿਹਨੇ ਪਲਟਾਵਾਂ ਹਲ ਨਹੀਂ ਫੇਰਨਾ, ਉਹ ਨਹੀਂ ਡੂੰਘਾਈ 'ਚ ਜਾਂਦੇ ਨੇ। ਆ ਇਹਨਾਂ ਦੇ ਸੱਬਲ ਲੱਗੀ ਹੁੰਦੀ ਆ, ਤੁਸੀਂ ਆ ਚੈੱਕ ਕਰ ਸਕਦੇ ਹੋ। ਇਹਨੂੰ ਅੱਗੇ ਅੱਗੇ ਕਰੀ ਜਾਣਾ, ਜਦੋਂ ਘਸੀ ਜਾਣੀ ਆ ਤਾਂ ਇਹਨਾਂ ਨੇ ਉਨੇ ਡੂੰਘੇ ਜਾਣਾ। ਆ ਜਿਹੜੇ ਇੱਧਰ ਖੜੇ ਨੇ, ਇਹ ਵੀ ਸੇਮ ਹੀ ਨੇ, ਇਹੀ ਸੱਤ ਸੱਤ ਦੇ ਵਾ, ਕਲਰ ਦਾ ਫਰਕ ਆ। ਪਚਵੰਜਾ ਹਜ਼ਾਰ ਰੇਟ ਆ ਜੀ ਤੇ ਚਾਲੀ ਪਰਸੈਂਟ ਸਬਸਿਡੀ ਹੈ ਤੇ। ਇਹ ਸਿੰਪਲ ਹਲ ਆ ਗਏ ਇਹਨਾਂ ਦੇ ਦੋ ਕੁਆਂਟਲ ਅੱਸੀ ਕਿਲੋ ਦੇ ਤੇਤੀ ਹਜ਼ਾਰ ਦੇ। ਇਹ ਹੋ ਗਏ ਜੀ ਗਿਆਰਾਂ ਹਲ, ਠੀਕ ਆ। ਇਹ ਵੀ ਗਿਆਰਾਂ ਛੱਤੀ ਹਜ਼ਾਰ ਦੇ, ਇਹ ਵੀ ਗਿਆਰਾਂ ਨੇ, ਇਹ ਪੈਂਤੀ ਹਜ਼ਾਰ ਦੇ, ਦੋ ਕੁਆਂਟਲ ਪਚਾਨਵੇਂ ਕਿਲੋ weight ਆ। ਇਹ ਥੋੜੇ ਜਿਹੇ ਸਾਰੇ ਜਗਾੜ ਨੂੰ ਹੈਵੀ ਲੱਗਿਆ ਹੋਇਆ, ਉਹਨਾਂ ਥੋੜਾ ਹਲਕਾ ਏ। ਇਹ ਚਾਲੀ ਹਜ਼ਾਰ ਦੇ ਨੇ ਜੀ, ਤਿੰਨ ਕੁਆਂਟਲ ਤੀਹ ਕਿਲੋ ਦੇ, ਇਹ ਵੀ ਗਿਆਰਾਂ ਦੇ ਹੀ ਨੇ। ਅੱਗੇ ਆ ਗਏ ਤੇਰਾਂ ਦਾ ਸੈੱਟ, ਤਿੰਨ ਕੁਆਂਟਲ ਸੱਠ ਕਿਲੋ weight ਆ ਜੀ, ਇਕਤਾਲੀ ਹਜ਼ਾਰ ਦੇ ਨੇ। Weight ਬਹੁਤ ਜ਼ਿਆਦਾ ਆ, ਮਾੜਾ ਟਰੈਕਟਰ ਦਾ ਲਿਫਟ ਨਹੀਂ ਚੱਕਦਾ ਬਾਈ ਜੀ, ਇੰਨੇ ਇਹਨਾਂ ਦਾ ਮਤਲਬ ਹੈਵੀ ਸੰਦ ਨੇ। ਹੁਣ ਤੁਸੀਂ ਆ ਸਤਾਰਾਂ ਦਾ ਸੈੱਟ ਦੇਖ ਲਓ, ਅੱਠ ਕੁਆਂਟਲ ਪੱਚੀ ਕਿਲੋ weight ਕੱਲਾ ਹਲਾਂ ਹਲਾਂ ਦਾ, ਇੱਕ ਲੱਖ ਵੀਹ ਹਜ਼ਾਰ ਦੇ ਨੇ। ਜੈਕ ਲੱਗੇ ਹੋਏ ਨੇ ਜੀ, ਦੋ ਇਧਰੋਂ ਫੋਲਡ ਹੋਏ ਨੇ, ਦੋ ਇਧਰੋਂ ਹੋ ਜਾਣੇ ਨੇ, ਸਿਰਫ ਤੇਰਾਂ ਹਲ ਥੱਲੇ ਰਹਿ ਜਾਣੇ ਨੇ, ਚਾਰ ਤੁਹਾਡੇ ਫੋਲਡ ਹੋ ਜਾਣੇ ਨੇ। ਜੇ ਤੁਸੀਂ ਸੜਕ ਸੁੜਕ ਤੇ ਜਾਣਾ ਕਿਤੇ ਵੀ ਤਾਂ ਆਰਾਮ ਨਾਲ ਤੁਸੀਂ ਲੈ ਆ ਸਕਦੇ ਹੋ, ਠੀਕ ਹੈ ਜੀ। ਅੱਗੇ ਆ ਗਏ, ਇਹ ਵੀ ਸਤਾਰਾਂ ਨੇ, ਇਹ ਮੈਨੂਅਲ ਨੇ, ਇਹਨਾਂ ਦੇ ਜੈਕ ਨਹੀਂ ਹੈਗਾ, ਇਹ ਮੈਨੂਅਲ ਨੇ, ਛੇ ਕੁਆਂਟਲ ਚਾਲੀ ਕਿਲੋ, ਇਹ ਤਿਰਾਸੀ ਹਜ਼ਾਰ ਦੇ ਨੇ ਜੀ। ਤੇ ਇਹ ਤੇਰਾਂ ਆ ਗਏ ਸਿੰਪਲ, ਚਾਰ ਕੁਆਂਟਲ ਦੇ ਪੰਜਾਹ ਹਜ਼ਾਰ ਦੇ। ਇਹ ਆ ਗਏ ਪੰਦਰਾਂ, ਇਹ ਵੀ ਫੋਲਡਿੰਗ ਵਾਲੇ ਨੇ, ਇਹ ਦੋ ਦੋ ਫੋਲਡ ਹੋ ਕੇ ਗਿਆਰਾਂ ਰਹਿ ਜਾਂਦੇ ਨੇ, ਇਹ ਸਾਢੇ ਚਾਰ ਕੁਆਂਟਲ ਦੇ ਪਚਵੰਜਾ ਹਜ਼ਾਰ ਦੇ ਨੇ, ਠੀਕ ਆ ਜੀ। ਤੇ ਇਹਨਾਂ ਦਾ ਨੰਬਰ ਤੁਹਾਨੂੰ ਦੱਸ ਦਿੰਨੇ ਆ ਜੀ ਸਾਰੇ ਵੀ ਕਿੱਥੇ ਐਡਰੈਸ ਆ। ਮਿੱਤਰੋ, ਇਹ ਹੈਗਾ ਸਾਧੂ ਸਿੰਘ ਇੰਪਲੀਮੈਂਟ, Sandhu Singh sangria, ਠੀਕ ਆ ਜੀ। ਤੇ ਆ ਇਹਨਾਂ ਦੇ ਨੰਬਰ ਨੇ ਤਰਾਨਵੇਂ ਪੰਜ ਸੌ ਇੱਕੀ ਤੀਹ ਨੌ ਸੌ ਉੱਨੀ, ਪਝੱਤਰ ਛੇ ਤਿਰਾਸੀ, ਉਨਾਨਵੇਂ ਪੰਜ ਛਿਆਹਠ, ਅਠਾਨਵੇਂ ਦੋ ਛਿਆਸੀ, ਸੈਂਤੀ ਪੰਜ ਅਠਾਰਾਂ, ਠੀਕ ਆ ਜੀ। ਸਾਰੀਆਂ ਇਹਨਾਂ ਕੋਲ ਇੰਪਲੀਮੈਂਟ ਮਿਲਦੇ ਨੇ। ਤੁਸੀਂ ਇਹ ਸਕਰੀਨਸ਼ਾਟ ਮਾਰ ਕੇ ਰੱਖ ਸਕਦੇ ਹੋ। ਜੇ ਕਿਸੇ ਨੇ ਜਾਣਾ ਤਾਂ ਇਹ ਨੰਬਰਾਂ ਤੇ ਕਨੈਕਟ ਕਰਕੇ ਮੇਰੇ ਭਰਾਵੋ ਜਰੂਰ, ਜੇ ਕਿਸੇ ਨੇ ਸੰਦ ਲੈਣਾ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਤੇ ਤੁਸੀਂ ਸੰਦ ਦੇਖ ਕੇ ਲਏਂਗੇ ਉਹ, ਇੰਨੀ ਇਹਨਾਂ ਦੀ ਸੋਧ ਆ ਸੰਦ 'ਚ। ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ, thank you so much. Like comment ਕਰਕੇ ਦੱਸਿਓ ਇਹਨਾਂ ਦੇ ਸੰਦ ਕਿੱਦਾਂ ਲੱਗਣੇ। ਜੇ ਕਿਸੇ ਭਰਾ ਨੇ Sandhu Singh sangria ਦਾ ਕੋਈ ਇੰਪਲੀਮੈਂਟ ਵਰਤਿਆ ਤਾਂ ਉਹ ਵੀ ਕਮੈਂਟ ਕਰਕੇ ਦੱਸ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ।